ਹਰਿਆਣੇ ਦੇ ਵਿੱਚ ਚੋਣਾਂ ਜਿਹੜੀਆਂ ਆ ਗਈਆਂ ਨੇ ਤੇ 5 ਅਕਤੂਬਰ ਨੂੰ ਵੋਟਾਂ ਪੈਣੀਆਂ। 1031 ਉਮੀਦਵਾਰ ਜਿਹੜੇ ਆ ਚੋਣ ਮੈਦਾਨ ਦੇ ਵਿੱਚ ਰਹਿ ਗਏ ਆ। ਪੰਜਾਬ ਦੇ ਕਾਂਗਰਸੀ, ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਆ, ਮੰਤਰੀ ਆ ਤੇ ਕਾਂਗਰਸ ਪਾਰਟੀ ਦੇ ਆਗੂ ਜਿਹੜੇ ਆ ਹਰਿਆਣੇ ਦੇ ਵਿੱਚ ਜਿਹੜਾ ਉਹ ਜਾ ਰਹੇ ਆ, ਉਹਨਾਂ ਦਾ ਪ੍ਰੋਗਰਾਮ ਬਣ ਗਿਆ। ਹਰਿਆਣੇ ਦੀ ਚੋਣ ਜਿਹੜੀ ਹੈ ਬੜੀ ਕਰੂਸ਼ੀਅਲ ਕਿਸਮ ਦੀ ਚੋਣ ਆ, ਭਾਵੇਂ ਕਿ ਸਥਾਪਤੀ ਵਿਰੋਧੀ ਲਹਿਰ ਦਾ ਜਿਹੜਾ ਮੌਜੂਦਾ ਜਿਹੜੀ ਸਰਕਾਰ ਹੈ ਬੀਜੇਪੀ ਦੀ, ਉਹਨੂੰ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਇਹ ਸਾਰੇ ਚੋਣ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇੱਕ ਹਲਕੇ ਦੇ ਵਿੱਚ ਜਿਹੜੇ ਆ ਬਹੁਤ ਜ਼ਿਆਦਾ ਉਮੀਦਵਾਰ ਨੇ, ਮਤਲਬ ਤੁਸੀਂ ਦੇਖ ਲਓ, ਮਤਲਬ 1031 ਉਮੀਦਵਾਰ ਨੇ ਟੋਟਲ ਤੇ 90 ਟੋਟਲ ਹਲਕੇ ਨੇ, ਤੇ ਮੇਰਾ ਖਿਆਲ ਜਿਹੜਾ ਕਾਫੀ ਰੋਲ ਘਚੋਲਾ ਪੈਣ ਦੀ ਵੀ ਸੰਭਾਵਨਾ। ਤੁਸੀਂ ਇਹ ਸਾਰੇ ਸਮੁੱਚੇ ਵਰਤਾਰੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੱਬੂ ਜੀ, ਇਹ 1031 ਉਮੀਦਵਾਰਾਂ ਜਿਹੜਾ ਤੁਸੀਂ ਗੱਲ ਕੀਤਾ, ਪਰ ਇਹ ਪਿਛਲੀ ਵਾਰ ਜਿੰਨੇ ਉਮੀਦਵਾਰ ਸੀ ਉਹਨਾਂ ਤੋਂ ਗਿਣਤੀ ਘੱਟ ਜ਼ਰੂਰ ਹੈ, ਪਰ ਇਸ ਵਾਰ ਇੱਕ ਵੱਖਰੀ ਤਰ੍ਹਾਂ ਦੀ ਸਥਿਤੀ ਹੈ ਕਿ ਪਿਛਲੀ ਵਾਰ ਜਿਸ ਢੰਗ ਦੇ ਨਾਲ ਜਦੋਂ ਚੋਣਾਂ ਹੋਈਆਂ ਸੀ ਹਰਿਆਣਾ ਵਿਧਾਨ ਸਭਾ ਦੀਆਂ, ਉਸ ਤੋਂ ਪਹਿਲਾਂ 2019 ਦੀਆਂ ਲੋਕ ਸਭਾ ਚੋਣਾਂ ਹੋਈਆਂ ਸੀ ਔਰ ਉਸ ਚੋਣਾਂ ਦੇ ਵਿੱਚ ਜਿਹੜਾ ਨਰਿੰਦਰ ਮੋਦੀ ਦਾ ਇੱਕ ਪ੍ਰਭਾਵ ਸੀਗਾ, ਉਹਨਾਂ ਦਾ ਇੱਕ ਆਪਣਾ ਇੱਕ ਅਕਸ ਬਣ ਚੁੱਕਾ ਸੀਗਾ ਔਰ ਉਹ ਵੋਟਾਂ ਨੂੰ ਵੋਟ ਕੈਚਰ ਵੀ ਬਣ ਚੁੱਕੇ ਸੀ, ਉਹ ਸਥਿਤੀ ਸੀਗੀ। ਔਰ ਉਸ ਸਥਿਤੀ ਦੇ ਵਿੱਚ ਖਾਸ ਕਰਕੇ ਕਿਉਂਕਿ ਇੱਕ ਰਾਸ਼ਟਰਵਾਦ ਦੀ ਗੱਲ ਆ ਗਈ ਸੀ, ਦੇਸ਼ ਭਗਤੀ ਵਾਲੀ ਗੱਲ ਆ ਗਈ ਸੀ, ਤਾਂ ਉਸ ਸਮੇਂ ਲੋਕਾਂ ਨੇ ਬਿਲਕੁਲ ਵੱਖਰੀ ਤਰ੍ਹਾਂ ਦਾ ਜਿਹੜਾ ਵਿਵਹਾਰ ਕੀਤਾ ਸੀਗਾ। ਪਰ ਹੁਣ ਜਿਹੜੀ ਸਥਿਤੀ ਅਸੀਂ ਦੇਖਦੇ ਹਾਂ ਉਹ ਉਸ ਸਥਿਤੀ ਤੋਂ ਬਿਲਕੁਲ ਵੱਖਰੀ ਹੈਗੀ ਹੈ ਔਰ ਉਹ ਸਥਿਤੀ ਜਿਹੜੀ ਹੈਗੀ ਹੈ ਉਹਦੇ ਵਿੱਚ ਇਸ ਵੇਲੇ ਮੋਦੀ ਦਾ ਜਿਹੜਾ ਹੈਗਾ ਉਹ ਅਸਰ ਵੀ ਨਹੀਂ ਰਿਹਾ, ਉਹ ਪ੍ਰਭਾਵ ਵੀ ਨਹੀਂ ਰਿਹਾ, ਉਹ ਜਾਦੂ ਵੀ ਜਿਹੜਾ ਸੀਗਾ ਉਹਦਾ ਉਹ ਨਹੀਂ ਚੱਲਦਾ। ਹੁਣ ਅਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਢੰਗ ਨਾਲ ਜਦੋਂ ਉਹਨਾਂ ਨੇ ਕੁਰੂਕਸ਼ੇਤਰ ਆ ਕੇ ਰੈਲੀ ਕੀਤੀ ਤਾਂ ਲੋਕਾਂ ਦਾ ਉਹ ਹੁੰਗਾਰਾ ਨਹੀਂ ਸੀ, ਸਗੋਂ ਇਸ ਤਰ੍ਹਾਂ ਲੱਗਦਾ ਸੀਗਾ ਕਿ ਜਦੋਂ ਨਰਿੰਦਰ ਮੋਦੀ ਹੋਣੀ ਬੋਲਣ ਲੱਗੇ ਤਾਂ ਲੋਕਾਂ ਨੇ ਉੱਠ ਕੇ ਜਾਣਾ ਸ਼ੁਰੂ ਕਰ ਦਿੱਤਾ। ਉਹ ਅਜੇ ਕਿ 23-24 ਹਲਕਿਆਂ ਦੀ ਰੈਲੀ ਸੀ, ਪਰ ਉਸ ਮੁਤਾਬਕ ਉੱਥੇ ਜਿਹੜੀ ਗਿਣਤੀ ਸੀ ਕਾਫੀ ਘੱਟ ਜਿਹੜੀ ਹੈ ਦੱਸੀ ਜਾ ਰਹੀ ਹੈ। ਔਰ ਇੱਕ ਸਥਿਤੀ ਤਾਂ ਇਹ ਹੈ, ਦੂਸਰੇ ਪਾਸੇ ਸਥਿਤੀ ਇਹ ਹੈ ਕਿ ਜੋ ਸਥਾਪਤੀ ਵਿਰੋਧੀ ਲਹਿਰ ਨੂੰ ਇਹਨਾਂ ਨੇ ਜਿਸ ਢੰਗ ਦੇ ਨਾਲ ਪਾਸੇ ਕਰਨ ਦਾ ਯਤਨ ਕੀਤਾ ਹੈ Nayab Singh Saini ਨੂੰ ਅੱਗੇ ਲਿਆ ਕੇ, ਔਰ ਕੁਰੂਕਸ਼ੇਤਰ ਦੀ ਰੈਲੀ 'ਚ ਉਹ ਸਾਰਾ ਕੁਝ ਦੇਖਣ ਨੂੰ ਮਿਲਿਆ ਕਿ ਉੱਥੇ ਉਹਨਾਂ ਨੇ ਜਿਹੜੇ ਮਨੋਹਰ ਲਾਲ ਖੱਟਰ ਹੋਣਾ ਦੀ ਫੋਟੋ ਤੱਕ ਨਹੀਂ ਲਾਈ, ਉਹਨਾਂ ਦਾ ਜ਼ਿਕਰ ਤੱਕ ਨਹੀਂ ਹੋਇਆ ਸਟੇਜ ਦੇ ਉੱਤੇ। ਤੋਂ ਇੱਕ ਸਥਿਤੀ ਤਾਂ ਇਹ ਹੈਗੀ ਹੈ। ਔਰ ਦੂਸਰੇ ਪਾਸੇ ਜਿਹੜੀ ਸਥਿਤੀ ਹੈ ਕਾਂਗਰਸ ਦੀ, ਕਿ ਕਾਂਗਰਸ ਉਸ ਸਥਾਪਤੀ ਵਿਰੋਧੀ ਲਹਿਰ ਹੈ ਜਿਹੜੀ ਹਰਿਆਣੇ ਦੇ ਵਿੱਚ, ਔਰ ਜਿਸ ਢੰਗ ਦੇ ਨਾਲ ਕਿਸਾਨੀ ਦੇ ਪ੍ਰਤੀ ਜਿਹੜਾ ਵਤੀਰਾ ਰਿਹਾ ਹਰਿਆਣਾ ਸਰਕਾਰ ਦਾ, ਉਸ ਦਾ ਵੀ ਬਹੁਤ ਵੱਡੀ ਭੂਮਿਕਾ ਹੈ ਕਿ ਖਾਪ ਪੰਚਾਇਤਾਂ ਜਿਹੜੀਆਂ ਉਹ ਵੱਖ-ਵੱਖ ਥਾਵਾਂ ਤੇ ਫੈਸਲੇ ਲੈ ਰਹੀਆਂ ਔਰ ਪਿੰਡਾਂ ਦੇ ਵਿੱਚ ਕਈ ਥਾਵਾਂ ਤੇ ਤਾਂ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੈ ਉਹਨਾਂ ਦਾ ਜਾਣਾ ਵੀ ਮੁਸ਼ਕਲ ਹੋਇਆ। ਔਰ ਇਸ ਤਰ੍ਹਾਂ ਜਿਹੜੇ ਨੌਜਵਾਨ ਹੈ ਔਰ ਖਾਸ ਕਰਕੇ ਦਲਿਤ ਹੈ, ਕੋਸ਼ਿਸ਼ ਬੇਸ਼ੱਕ ਇਸ ਗੱਲ ਦੀ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਨੇ ਬਹੁਤ ਸਾਰੇ ਐਸੇ ਥਾਵਾਂ ਦੇ ਉੱਤੇ ਕੋਈ 4-5 ਤੇ ਉਮੀਦਵਾਰ ਜਿਹੜੇ ਆਪਣੇ ਵਾਪਸ ਲਏ ਹੈ, ਜਿੱਥੇ ਉਹਨਾਂ ਦੀ ਕੋਸ਼ਿਸ਼ ਹੈ ਕਿ ਜੇ ਉਹਨਾਂ ਦਾ ਉਮੀਦਵਾਰ ਨਹੀਂ ਜਿੱਤ ਸਕਦਾ ਤਾਂ ਘੱਟੋ ਘੱਟ ਉਸ ਉਮੀਦਵਾਰ ਦੇ ਹੱਕ 'ਚ ਖੜਿਆ ਜਾਵੇ ਕਿ ਜਿੱਥੇ ਜਿਹੜੇ ਕਾਂਗਰਸ ਨੂੰ ਹਰਾ ਸਕੇ। ਜਿਵੇਂ ਸਿਰਸੇ ਦੇ ਵਿੱਚ ਉਹਨਾਂ ਨੇ ਕੀਤਾ ਕਿ ਗੋਪਾਲ ਕਾਂਡਾ ਜਿਹੜਾ ਹੈਗਾ ਉਹਨਾਂ ਦੇ ਹੱਕ 'ਚ ਉਹਨਾਂ ਨੇ ਆਪਣੇ ਉਮੀਦਵਾਰ ਨੂੰ ਵਾਪਸ ਜਿਹੜਾ ਉੱਥੋਂ ਲੈ ਲਿਆ। ਇਸ ਤਰ੍ਹਾਂ ਦੋ ਤਿੰਨ ਥਾਵਾਂ ਹੋਰ ਵੀ ਹੈਗੀਆਂ ਜਿੱਥੇ ਇਸ ਤਰ੍ਹਾਂ ਦਾ ਵਾਪਰਿਆ। ਬੇਸ਼ੱਕ ਭਾਰਤੀ ਜਨਤਾ ਪਾਰਟੀ ਇਸ ਤਰ੍ਹਾਂ ਕਰ ਰਹੀ, ਪਰ ਜਿਸ ਢੰਗ ਨਾਲ ਉੱਥੇ ਵਿਰੋਧ ਹੋ ਰਿਹਾ ਹੈ ਔਰ ਜਿਹੜੇ ਸਰਵੇ ਜਿੰਨੇ ਵੀ ਹੁਣ ਤੱਕ ਆਏ ਆ ਜੰਮੂ ਜੀ, ਉਹ ਸਾਰਿਆਂ ਦਾ ਹੀ ਇਹੀ ਕਹਿਣਾ ਹੈ ਕਿ ਇਸ ਵਾਰ ਜਿਹੜਾ ਕਾਂਗਰਸ ਦਾ ਐਜ ਹੈਗਾ ਹੈ ਉੱਥੇ। ਔਰ ਬਕਾਇਦਾ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਜਿਹੜੇ ਇੰਨੇ ਹਲਕਿਆਂ ਦੇ ਵਿੱਚ ਇੰਨੇ ਉਮੀਦਵਾਰਾਂ ਦਾ ਕੌਣ ਕਿਹਦੀ ਵੋਟ ਕੱਟ ਜਾਵੇ, ਇਹ ਆਪਣੇ ਆਪ 'ਚ ਹੀ ਬਹੁਤ ਵੱਡਾ ਫੈਕਟਰ ਹੈਗਾ ਕਿ ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਜਿਹੜੀ ਕਿ ਇੰਡੀਆ ਗੱਠਜੋੜ ਦਾ ਵੈਸੇ ਤਾਂ ਹਿੱਸੇਦਾਰ ਹੈ, ਉਹਦੇ ਵਿੱਚ ਬਕਾਇਦਾ ਪਾਰਟਨਰ ਹੈ, ਪਰ ਹਰਿਆਣੇ ਦੇ ਵਿੱਚ ਉਹ ਜਿਸ ਢੰਗ ਨਾਲ ਸੀਟਾਂ ਮੰਗ ਰਹੇ ਸੀ ਉਸ ਢੰਗ ਨਾਲ ਉਹਨਾਂ ਨੂੰ ਸੀਟਾਂ ਉਨੀਆਂ ਨਹੀਂ ਮਿਲੀਆਂ। ਤਾਂ ਉਹਨਾਂ ਨੇ ਵੱਖਰੇ ਤੌਰ ਤੇ, ਕਿਉਂਕਿ ਪਹਿਲਾਂ ਵੀ ਸ਼ੁਰੂ 'ਚ ਵੀ ਉਹਨਾਂ ਨੇ ਐਲਾਨ ਕੀਤਾ ਸੀਗਾ ਜਦੋਂ ਅਜੇ ਅਰਵਿੰਦ ਕੇਜਰੀਵਾਲ ਨਹੀਂ ਸੀ ਆਏ ਬਾਹਰ, ਤਾਂ ਭਗਵੰਤ ਮਾਨ ਉਹਨਾਂ ਦੀ ਡਿਊਟੀ ਲੱਗੀ ਸੀ, ਤਾਂ ਇਹਨਾਂ ਨੇ ਉੱਥੇ ਜਾ ਕੇ ਚੋਣ ਮੁਹਿੰਮ ਵੀ ਸ਼ੁਰੂ ਕੀਤੀ ਔਰ ਬਾਰ-ਬਾਰ ਇਸ ਗੱਲ ਦਾ ਐਲਾਨ ਵੀ ਕੀਤਾ ਕਿ ਅਸੀਂ 90 ਦੀਆਂ 90 ਸੀਟਾਂ ਉੱਤੇ ਚੋਣ ਲੜਾਂਗੇ। ਭਾਵੇਂ ਕਿ ਉਹਨਾਂ ਨੂੰ ਜਿਹੜੀਆਂ ਪਿਛਲੀਆਂ ਚੋਣਾਂ ਹੋਈਆਂ ਉਹ ਇਹ ਗੱਲ ਦੱਸਦੀਆਂ ਹੈਗੀਆਂ ਕਿ ਉਹਨਾਂ ਨੂੰ ਜਿਹੜੀਆਂ ਵੋਟਾਂ ਮਿਲੀਆਂ ਉਹ ਨੋਟਾ ਤੋਂ ਵੀ ਘੱਟ ਵੋਟਾਂ ਮਿਲੀਆਂ, ਕਿ ਨੋਟਾ ਦੀਆਂ ਵੋਟਾਂ ਦਾ 52% ਸੀ, ਇਹਨਾਂ ਨੂੰ 0.48% ਮਿਲੀਆਂ। ਔਰ ਇਹ ਸਾਰੀ ਸਥਿਤੀ ਦੇ ਵਿੱਚ ਹੁਣ ਜਦੋਂ ਲੜ ਰਹੇ ਆ ਔਰ ਅਰਵਿੰਦ ਕੇਜਰੀਵਾਲ ਹੁਣੀ ਬਾਹਰ ਆ ਗਏ ਆ ਔਰ ਬਕਾਇਦਾ ਉਹਨਾਂ ਨੇ ਮੁੱਖ ਮੰਤਰੀ ਦਾ ਜਿਹੜੀ ਜ਼ਿੰਮੇਵਾਰੀ ਸੀਗੀ, ਭਾਵੇਂ ਕਿ ਸੁਪਰੀਮ ਕੋਰਟ ਨੇ ਉਹਨਾਂ ਤੇ ਇਸ ਗੱਲ ਦੀ ਸ਼ਰਤ ਲਾਈ ਸੀ ਕਿ ਜ਼ਮਾਨਤ ਤੁਹਾਨੂੰ ਇਸ ਸ਼ਰਤ ਤੇ ਮਿਲੇਗੀ, ਤੁਸੀਂ ਮੁੱਖ ਮੰਤਰੀ ਦੇ ਦਫ਼ਤਰ 'ਚ ਨਹੀਂ ਜਾਓਗੇ, ਤੁਸੀਂ ਸਕੱਤਰੇ ਦੇ ਵਿੱਚ ਨਹੀਂ ਜਾਓਗੇ, ਤੁਸੀਂ ਕਿਸੇ ਕੋਈ ਕੈਬਨਿਟ 'ਚ ਇਸ ਤਰ੍ਹਾਂ ਦਾ ਫੈਸਲਾ ਨਹੀਂ ਕਰੋਗੇ ਜਿਹੜਾ ਕਿ ਇਸ ਕੇਸ ਨੂੰ ਪ੍ਰਭਾਵਿਤ ਕਰਦਾ ਹੋਵੇ ਜਾਂ ਇਸ ਬਾਰੇ ਤੁਸੀਂ ਕੁਝ ਨਹੀਂ ਬੋਲੋਗੇ। ਔਰ ਇਹ ਸਾਰੀਆਂ ਸ਼ਰਤਾਂ ਲਾ ਕੇ ਉਹਦੇ ਵਿੱਚ ਉਹਨਾਂ ਦੀ ਜਿਹੜੀ ਸਥਿਤੀ ਸੀ ਉਹ ਮੁੱਖ ਮੰਤਰੀ ਵਾਲੀ ਤਾਂ ਨਹੀਂ ਸੀ ਰਹੀ, ਪਰ ਉਹਨਾਂ ਨੇ ਆਪਣੀ ਪਾਰਟੀ ਦੇ ਅੰਦਰ ਇੱਕ ਜਿਹੜਾ ਫੈਸਲਾ ਕਰਕੇ ਆਪ ਜਿਸ ਤਰ੍ਹਾਂ ਤੁਸੀਂ ਦੱਸਿਆ ਹੈਗਾ ਉਹਨਾਂ ਨੇ ਅਸਤੀਫਾ ਦਿੱਤਾ ਔਰ ਨਵੇਂ ਜਿਹੜੇ ਮੁੱਖ ਮੰਤਰੀ ਆਤਸ਼ੀ ਮਰਲੇਨ ਉਹਨਾਂ ਨੂੰ ਜਿਹੜਾ ਹੈ ਬਣਾਇਆ ਹੈਗਾ, ਭਾਵੇਂ ਕਿ ਉਹਨਾਂ ਨਾਮ ਬਦਲਿਆ ਆਪਣਾ, ਆਤਸ਼ੀ ਸਿੰਘ ਦੇ ਤੌਰ ਤੇ ਹੁਣ ਉਹ ਜਾਣੇ ਜਾਂਦੇ ਆ, ਉਹਨਾਂ ਨੂੰ ਮੁੱਖ ਮੰਤਰੀ ਜਿਹੜੀ ਹੈ ਬਣਾਉਣ ਦਾ ਜਿਹੜਾ ਉਹਨਾਂ ਦੇ ਵਿਧਾਇਕ ਦਲ ਹੈ ਉਸਨੇ ਫੈਸਲਾ ਕੀਤਾ। ਸੋ ਉਹਦੇ ਵਿੱਚ ਹੁਣ ਕੇਜਰੀਵਾਲ ਹੋਣਾਂ ਕੋਲ ਵੀ ਟਾਈਮ ਆ, ਉਹ ਉੱਥੇ ਟਾਈਮ ਲਾ ਕੇ ਕਿੰਨਾ ਉੱਥੇ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ ਵੋਟਰਾਂ ਨੂੰ ਲਾਮਬੰਦ ਕਰ ਪਾਉਂਦੇ ਆ, ਇਸ ਗੱਲ ਦਾ ਵੀ ਇੱਕ ਆਪਣਾ ਅਸਰ ਹੋਏਗਾ। ਔਰ ਉਹ ਕਿਸ ਦੇ ਵੋਟ ਨੂੰ ਕੱਟਦੇ ਆ ਇਹ ਵੀ ਇੱਕ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਜਿਸ ਢੰਗ ਦੇ ਨਾਲ ਉਹਨਾਂ ਨੂੰ ਰਿਹਾ ਕੀਤਾ ਗਿਆ ਸੀ, ਔਰ ਜਿਸ ਢੰਗ ਨਾਲ ਭਾਰਤੀ ਜਨਤਾ ਪਾਰਟੀ ਸੋਚਦੀ ਸੀ ਕਿ ਉਹ ਕਾਂਗਰਸ ਦੀ ਵੋਟ ਕੱਟਣਗੇ, ਹੁਣ ਇਹ ਦੇਖਣ ਵਾਲੀ ਗੱਲ ਹੋਏ ਕਿ ਜਿਸ ਢੰਗ ਨਾਲ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਉੱਤੇ ਆਪਣੇ ਤਿੱਖੇ ਹਮਲੇ ਸ਼ੁਰੂ ਕਰ ਦਿੱਤੇ ਹੈ ਕਿ ਉਸ ਦਾ ਅਸਰ ਕਿਸ ਤਰ੍ਹਾਂ ਦਾ ਪੈਂਦਾ ਹੈਗਾ ਤੇ ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਕੀ ਅਸਰ ਪੈਂਦਾ ਤੇ ਕੀ ਉਹ ਕਿਸੇ ਦੀ ਵੋਟ ਕੱਟ ਕੇ ਕਿਸੇ ਨੂੰ ਨੁਕਸਾਨ ਪਹੁੰਚਾਉਂਦੇ, ਇਹ ਇੱਕ ਦੇਖਣ ਵਾਲੀ ਗੱਲ ਹੋਏਗੀ। ਭਾਵੇਂ ਕਿ ਹੁਣ ਇਨੈਲੋ ਔਰ ਬਸਪਾ ਦਾ ਵੀ ਸਮਝੌਤਾ ਹੈ ਔਰ ਦੂਸਰੇ ਪਾਸੇ ਜਿਹੜੀ ਜਨ ਨਾਇਕ ਜਨਤਾ ਪਾਰਟੀ ਆ ਉਸ ਦਾ ਜਿਹੜਾ ਬਕਾਇਦਾ ਜਿਹੜਾ ਚੰਦਰ ਸ਼ੇਖਰ ਆਜ਼ਾਦ ਹੈਗੇ ਆ ਉਸ ਦਾ ਉਹਨਾਂ ਨਾਲ ਸਮਝੌਤਾ ਹੈਗਾ, ਆਜ਼ਾਦ ਪਾਰਟੀ ਜਿਨ੍ਹਾਂ ਨੇ ਬਣਾਈ ਹੋਈ ਹੈ। ਸੋ ਇਸ ਕਰਕੇ ਇਹ ਸਾਰੀ ਜਿਹੜੀ ਸਥਿਤੀ ਬਣੀ ਹੈ ਇਹਦੇ ਵਿੱਚ ਆਜ਼ਾਦ ਉਮੀਦਵਾਰਾਂ ਦੀ ਗਿਣਤੀ ਵੀ ਕਾਫੀ ਹੈ ਔਰ ਜਿਹੜੇ ਆਪਾਂ ਗੱਠਜੋੜ ਦੀ ਗੱਲ ਕੀਤੀ, ਜਿਹੜੀਆਂ ਪਾਰਟੀਆਂ ਦੀ ਗੱਲ ਕੀਤੀ ਹੈ ਕਿ 90-90 ਜੇ ਉਮੀਦਵਾਰ ਇਹਨਾਂ ਦੇ ਵਿੱਚ ਤੁਸੀਂ ਲਾ ਲਓ ਤਾਂ 5 ਇਹ ਧਿਰਾਂ ਬਣਦੀਆਂ, 450 ਤੋਂ ਵੱਧ ਤਾਂ ਇਹੀ ਉਮੀਦਵਾਰ ਬਣ ਜਾਂਦੇ ਆ। ਔਰ 49 ਐਸੇ ਹਲਕੇ ਆ ਜਿਹੜੇ ਕਾਂਗਰਸ ਦੇ ਤੇ ਭਾਰਤੀ ਜਨਤਾ ਪਾਰਟੀ ਦੇ ਰਲਾ ਕੇ ਬਣਦੇ ਆ, 15 ਕੁ ਕਾਂਗਰਸ ਦੇ ਆ, ਸ਼ਾਇਦ 29 ਹਲਕੇ ਜਿਹੜੇ ਆ ਉਹ 15 ਹਲਕੇ ਭਾਰਤੀ ਜਨਤਾ ਪਾਰਟੀ ਦੇ ਔਰ 29 ਜਿਹੜੇ ਹੈਗੇ ਆ ਸ਼ਾਇਦ ਕਾਂਗਰਸ ਦੇ, ਜਿਨ੍ਹਾਂ ਥਾਵਾਂ ਤੇ ਜਿਹੜੇ ਬਾਗੀ ਉਮੀਦਵਾਰ ਹੈ ਉਹ ਇਹਨਾਂ ਪਾਰਟੀਆਂ ਦੀ ਸਿਰਦਰਦੀ ਬਣੇ ਹੋਏ। ਭਾਵੇਂ ਕਿ ਪਾਰਟੀਆਂ ਕੋਸ਼ਿਸ਼ ਕਰ ਰਹੀਆਂ ਕਿ ਇਹ ਜਿਹੜੀ ਬਾਗੀ ਉਮੀਦਵਾਰ ਹੈ ਉਹਨਾਂ ਨੂੰ ਬਿਠਾਇਆ ਜਾਵੇ, ਉਹਨਾਂ ਨੂੰ ਰਸਤੇ ਚੋਂ ਪਾਸੇ ਕੀਤਾ ਜਾਵੇ। ਤਾਂ ਸੋ ਇਹ ਸਾਰੀ ਸਥਿਤੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਹਰਿਆਣੇ ਦੀ ਚੋਣ ਜਿਹੜੀ ਹੈ ਬੜੀ ਦਿਲਚਸਪ ਹੋਣ ਜਾ ਰਹੀ ਹੈ ਔਰ ਉੱਥੇ ਜਿਸ ਢੰਗ ਦੇ ਨਾਲ ਕਾਂਗਰਸ ਵੱਲੋਂ ਕੰਪੇਨ ਕੀਤੀ ਜਾ ਰਹੀ ਹੈ ਔਰ ਉਸ ਨੂੰ ਹੰਗਾਰਾ ਮਿਲ ਰਿਹਾ, ਉਸ ਨੂੰ ਦੇਖ ਕੇ ਲੱਗਦਾ ਹੈ ਕਿ ਉਹਦੇ ਨਤੀਜੇ ਐਤਕੀ ਹੈਰਾਨੀਜਨਕ ਵੀ ਹੋ ਸਕਦੇ ਆ।
ਜਨਰਲ ਸਾਹਿਬ, ਜਿੱਥੇ ਤੁਸੀਂ ਵੱਖ-ਵੱਖ ਫੈਕਟਰ ਦੱਸੇ, ਮੇਰਾ ਖਿਆਲ ਕਿਸਾਨਾਂ ਵੱਲੋਂ ਵੀ ਜਿਹੜਾ ਬੀਜੇਪੀ ਦਾ ਕਾਫੀ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ ਹੈ ਤੇ ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਇਸ ਦੇ ਨਾਲ ਹੀ ਜਿਹੜਾ ਹੈ ਇਹ ਜਿਹੜੇ vinesh phogat ਹੈ, ਉਹ ਜੋ ਇਸ ਢੰਗ ਨਾਲ ਕੰਪੇਨ ਕਰ ਰਹੇ, ਉਹਦਾ ਵੀ ਇੱਕ ਇੰਪੈਕਟ ਪੈ ਰਿਹਾ। ਇਹ ਜਿਹੜਾ ਫੈਕਟਰ ਹੈ, ਮੇਰੇ ਖਿਆਲ ਇਹ ਵੀ ਬੀਜੇਪੀ ਨੂੰ ਕਾਰਨਰ ਕਰਨ ਦੇ ਵਿੱਚ ਕਾਫੀ ਯੋਗਦਾਨ ਪਾਉਣਗੇ।
ਹਾਂਜੀ, ਮੈਂ ਕਿਸਾਨਾਂ ਦਾ ਜ਼ਿਕਰ ਤਾਂ ਕੀਤਾ ਹੈਗਾ, ਜਿਹੜਾ ਤੁਸੀਂ ਇਹ ਗੱਲ ਕੀਤੀ ਹੈ ਪਹਿਲਵਾਨਾਂ ਵਾਲਾ, ਜਿਹੜਾ ਖਾਸ ਕਰਕੇ ਮਹਿਲਾ ਪਹਿਲਵਾਨਾਂ ਦਾ ਜਿਹੜਾ ਦਿੱਲੀ ਦੇ ਵਿੱਚ ਜਿਸ ਢੰਗ ਦੇ ਨਾਲ ਉਹਨਾਂ ਦਾ ਵਿਵਹਾਰ ਹੋਇਆ ਸੀ, ਜਦੋਂ ਉਹਨਾਂ ਨੇ ਜੰਤਰ ਮੰਤਰ ਦੇ ਉੱਤੇ ਜਿਹੜੇ ਕੁਸ਼ਤੀ ਫੈਡਰੇਸ਼ਨ ਦੇ ਪ੍ਰਧਾਨ ਸੀਗੇ ਉਹਨਾਂ ਦੇ ਖਿਲਾਫ ਜਿਹੜਾ ਅੰਦੋਲਨ ਕੀਤਾ ਸੀ ਕਿ ਔਰਤਾਂ ਨਾਲ ਜਿਹੜਾ ਜਿਸ ਢੰਗ ਨਾਲ ਅਪਮਾਨਜਨਕ ਢੰਗ ਨਾਲ ਪੇਸ਼ ਆਉਂਦੇ ਆ, ਉਹ ਸਾਰੇ ਨੂੰ ਲੈ ਕੇ ਉਸ ਦਾ ਖਾਪ ਪੰਚਾਇਤਾਂ ਵੀ ਹੁਣ ਅਸੀਂ ਇਸੀ ਦੇਖ ਰਹੇ ਹਾਂ ਕਿ ਜਿੱਥੇ ਖਾਪ ਪੰਚਾਇਤਾਂ ਇਸ ਗੱਲ ਲਈ ਕਿਸਾਨਾਂ ਦੇ ਲਈ ਵੀ ਖੜ ਰਹੀਆਂ, ਉੱਥੇ ਖਾਸ ਕਰਕੇ ਜਿਹੜੀ vinesh phogat ਹੈ ਉਹਦੇ ਲਈ ਵੀ ਉਹਨਾਂ ਨੇ ਆਪਣਾ ਸਮਰਥਨ ਜਿਹੜਾ ਵੱਖ-ਵੱਖ ਖਾਪ ਪੰਚਾਇਤਾਂ ਨੇ ਜਿਹੜਾ ਦਿੱਤਾ ਹੈਗਾ। ਇਸ ਕਰਕੇ ਉਸ ਦਾ ਫੈਕਟਰ ਦਾ ਅਸਰ ਸਿਰਫ ਉਹਦੇ ਆਪਣੇ ਹਲਕੇ ਤੱਕ ਨਹੀਂ, ਉਹ ਸਮੁੱਚੇ ਹਰਿਆਣੇ 'ਚ ਵੀ ਦੇਖਣ ਨੂੰ ਮਿਲੇਗਾ। ਜਿਹੜੀਆਂ ਇਸ ਚੋਣਾਂ ਦੇ ਵਿੱਚ ਜਿਸ ਢੰਗ ਦੇ ਨਾਲ ਨੌਜਵਾਨ ਜਿਹੜਾ ਹੈਗਾ ਉਹ ਕਿਸ ਢੰਗ ਨਾਲ ਜਿਹੜਾ ਵੋਟ ਪਾਉਂਦਾ ਔਰ ਜਿਹੜੇ ਇਹਨਾਂ ਨੇ ਅਗਨੀਪਥ ਅਗਨੀ ਵੀਰ ਜਿਹੜੇ ਹੈਗੇ ਆ, ਜਿਨ੍ਹਾਂ ਨੇ ਯੋਜਨਾ ਸ਼ੁਰੂ ਕੀਤੀ ਹੈ, ਸਕੀਮ ਸ਼ੁਰੂ ਕੀਤੀ ਹੈ ਅਗਨੀਪਥ ਦੀ, ਉਹਦੇ ਵਿੱਚ ਜਿਸ ਢੰਗ ਦੇ ਨਾਲ ਜਿਹੜਾ ਵਤੀਰਾ ਹੈਗਾ ਸਰਕਾਰ ਦਾ ਉਸ ਤੇ ਜਿਹੜੇ ਉਹਨਾਂ ਨੇ ਨਿਯਮ ਬਣਾਏ ਹੈਗੇ ਆ, ਉਹਨਾਂ ਨਿਯਮਾਂ ਤੋਂ ਨੌਜਵਾਨ ਬੜੇ ਪਰੇਸ਼ਾਨ ਹੈ, ਕਿਉਂਕਿ ਹਰਿਆਣਾ ਦੇ ਵਿੱਚੋਂ ਲਗਭਗ ਇਹ ਕਿਹਾ ਜਾਂਦਾ ਹੈ ਕਿ 12% ਦੇ ਕਰੀਬ ਜਿਹੜਾ ਨੌਜਵਾਨ ਹੈ ਰੁਜ਼ਗਾਰ ਦੇ ਲਈ ਉਹ ਫੌਜ ਵੱਲ ਦੇਖਦਾ ਔਰ ਉਹਦੇ ਲਈ ਆਪਣੀ ਉਹ ਤਿਆਰੀ ਕਰਦਾ ਹੈ ਕਿ ਉਹ ਫੌਜ 'ਚ ਭਰਤੀ ਹੋਵੇ।
ਅਗਨੀਵੀਰ।
ਸੋ ਉਸ ਗੱਲ ਦਾ ਵੀ ਅਸਰ ਪੈਣਾ ਤੇ ਜਿਹੜੇ ਰਿਟਾਇਰਡ ਉੱਥੇ ਸਾਬਕਾ ਫੌਜੀ ਹੈ, ਉਹ ਸਾਰਿਆਂ ਦਾ ਵੀ ਜਿਸ ਤਰ੍ਹਾਂ ਦਾ ਵਤੀਰਾ ਹੋਏਗਾ ਇਹ ਸਾਰੇ ਨੂੰ ਦੇਖ ਕੇ ਉਸ ਦਾ ਵੀ ਅਸਰ ਪੈਣਾ। ਔਰ ਜਿਹੜੇ ਕੰਬੀਨੇਸ਼ਨ ਸਮੀਕਰਨ ਜੰਮੂ ਜੀ ਜਿਹੜੇ ਨੈਸ਼ਨਲ ਲੈਵਲ ਤੇ ਬਣ ਰਹੇ ਇੰਡੀਆ ਗੱਠਜੋੜ ਦੇ, ਜਿਸ ਢੰਗ ਦੇ ਨਾਲ ਘੱਟ ਗਿਣਤੀਆਂ ਔਰ ਜਿਹੜੇ ਦੂਸਰੇ ਦਲਿਤ ਭਾਈਚਾਰਾ ਔਰ ST ਜਿਹੜੀ ਹੈਗੀਆਂ ਵੋਟ ਜਾਂ OBC vote ਹੈ, ਉਹਨਾਂ ਦੀ ਜਿਸ ਤਰ੍ਹਾਂ ਕੌਮੀ ਪੱਧਰ ਤੇ ਲਾਮਬੰਦੀ ਹੋ ਰਹੀ ਹੈ, ਉਸ ਦਾ ਅਸਰ ਵੀ ਹਰਿਆਣੇ 'ਚ ਦੇਖਣ ਨੂੰ ਮਿਲੇਗਾ। ਇਹੀ ਕਾਰਨ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਕੋਸ਼ਿਸ਼ ਕੀਤੀ ਹੈ ਕਿ ਇੱਕ OBC ਵਰਗ ਦੇ ਵਿੱਚੋਂ ਜਿਹੜਾ ਮੁੱਖ ਮੰਤਰੀ ਬਣਾ ਕੇ ਕਿ ਉਸ ਵੋਟ ਨੂੰ ਆਪਣੇ ਵੱਲ ਖਿੱਚਣ ਦਾ ਯਤਨ ਕੀਤਾ, ਪਰ ਉਸ ਦਾ ਲੱਗਦਾ ਨਹੀਂ ਓਡਾ ਵੱਡਾ ਅਸਰ ਪੈ ਰਿਹਾ, ਕਿਉਂਕਿ ਜਿਹੜਾ ਮੁੱਖ ਮੰਤਰੀ ਆਪ ਚਾਹੁੰਦਾ ਸੀ ਕਿ ਉਹ ਕਰਨਾਲ ਤੋਂ ਲੜੇ, ਉਸ ਦੀ ਸੀਟ ਉਸ ਨੂੰ ਮਨਪਸੰਦ ਨਹੀਂ ਮਿਲੀ, ਪਰ ਉਸ ਨੂੰ ਲਾਡਵਾਂ ਭੇਜ ਦਿੱਤਾ ਗਿਆ। ਜੀ
ਜੰਡੂ ਸਾਹਿਬ, ਜਿਹੜਾ OBC wing ਦਾ ਇਹਨਾਂ ਦਾ ਪ੍ਰਧਾਨ ਸੀਗਾ, ਉਹ ਛੱਡ ਕੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ ਜਿਹੜਾ
ਜੀ, ਤਾਂ ਉਹ ਨੈਚੁਰਲੀ ਜੰਮੂ ਜੀ ਕਿ ਜਿਹੜਾ ਜਿਸ ਤਰ੍ਹਾਂ ਦਾ ਹੁਣ ਅਸੀਂ ਦੇਖਿਆ ਕਿ ਜਿਹੜੇ ਪਿਛਲੇ 3-4 ਮਹੀਨੇ ਲੰਘੇ ਆ, ਉਹਦੇ ਵਿੱਚ ਜਿਸ ਢੰਗ ਨਾਲ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਵੱਖ-ਵੱਖ ਫੈਸਲੇ ਕਰਕੇ ਸਮਾਜ ਦੇ ਵੱਖ-ਵੱਖ ਵਰਗਾਂ ਨੂੰ ਆਪਣੇ ਨਾਲ ਜੋੜਨ ਦਾ, ਸਭ ਤੋਂ ਵੱਡਾ ਫੈਸਲਾ ਉਹਨਾਂ ਨੇ ਇਹ ਕੀਤਾ ਸੀਗਾ ਕਿ ਜਿਹੜਾ ਕਿਸਾਨਾਂ ਨੂੰ ਆਪਣੇ ਨਾਲ ਜੋੜਨ ਦੇ ਲਈ ਜਾਂ ਕਿਸਾਨਾਂ ਦਾ ਜਿਹੜਾ ਉਹਨਾਂ ਦੇ ਖਿਲਾਫ ਅੰਦੋਲਨ ਸੀ ਉਸ ਨੂੰ ਮੱਠਾ ਪਾਉਣ ਦੇ ਲਈ, ਉਸ ਵਿਰੋਧ ਨੂੰ ਘਟਾਉਣ ਦੇ ਲਈ ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ MSP ਅਸੀਂ ਸਾਰੀਆਂ ਫਸਲਾਂ ਤੇ ਦਿਆਂਗੇ।
ਮਤਲਬ ਸਾਬਕਾ ਮੰਤਰੀ।
ਇਸ ਗੱਲ ਦਾ ਬਕਾਇਦਾ ਜਿਹੜਾ ਫੈਸਲਾ ਕਰਕੇ ਐਲਾਨ ਕੀਤਾ ਗਿਆ ਕੈਬਨਿਟ ਵੱਲੋਂ, ਜਿਹੜੀ Nayab Singh Saini ਦੀ ਅਗਵਾਈ 'ਚ ਬਣੀ। ਪਰ ਕਿਸਾਨਾਂ ਨੇ ਅੱਗੋਂ ਉਸ ਦਾ ਇਹ ਜਵਾਬ ਬੜਾ ਠੋਕਵਾਂ ਦਿੱਤਾ ਕਿ ਤੁਸੀਂ ਉਹਨਾਂ ਫਸਲਾਂ ਦੀ MSP ਸਾਨੂੰ ਦੇਣਾ ਚਾਹੁੰਦੇ ਹੋ ਜਿਹੜੀਆਂ ਫਸਲਾਂ ਇੱਥੇ ਕਿਸਾਨ ਬੀਜਦਾ ਹੀ ਨਹੀਂ। ਸੋ ਇਸ ਕਰਕੇ ਕਿਸਾਨੀ ਦਾ ਵਿਰੋਧ ਇੱਕ ਤਾਂ ਉੱਥੇ ਹੈ, ਦੂਸਰਾ ਜੋ ਕੁਛ ਸ਼ੰਭੂ ਬੈਰੀਅਰ ਤੇ ਖਨੌਰੀ ਦੇ ਵਿੱਚ ਜਿਸ ਢੰਗ ਦੇ ਨਾਲ ਹਰਿਆਣਾ ਸਰਕਾਰ ਨੇ ਉੱਥੇ ਉਹਨਾਂ ਨਾਲ ਬਿਹੇਵ ਕੀਤਾ, ਉਹਨਾਂ ਨਾਲ ਵਤੀਰਾ ਅਖਤਿਆਰ ਕੀਤਾ, ਉਹ ਅਜੇ ਤੱਕ ਵੀ ਮਾਮਲਾ ਫਸਿਆ ਹੋਇਆ। ਭਾਵੇਂ ਕਿ ਸੁਪਰੀਮ ਕੋਰਟ ਨੇ ਉਹਦੇ ਲਈ ਪੈਨਲ ਬਣਾਤਾ, ਉਹ ਕੀ ਪੈਨਲ ਦੀ ਰਿਪੋਰਟ ਆਉਂਦੀ ਹੈ ਵੱਖਰੀ ਗੱਲ ਹੈ, ਪਰ ਕਿਸਾਨ ਸਪਸ਼ਟ ਰੂਪ 'ਚ ਉੱਥੇ ਜਿਹੜੇ ਆ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਖੜੇ ਨਜ਼ਰ ਆਉਂਦੇ ਆ।
ਸੋ ਜੰਡੂ ਸਾਹਿਬ, ਤੁਸੀਂ ਇਹ ਸ਼ੋਅ 'ਚ ਸ਼ਾਮਲ ਹੋਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।